Golden estate 3 BHK ਤੇ ਇਸ ਕਲੋਨੀ ਦੇ ਵਿੱਚ ਆਪਾਂ ਰਾਤ ਰਹੇ ਸੀਗੇ। ਥਾਰਾਂ, ਜੀਪਾਂ ਤੇ ਮੋਟਰਸਾਈਕਲ ਤੇ ਸਕੂਟਰੀਆਂ ਦੇ ਵਿੱਚ ਸਾਡੇ ਸਾਈਕਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ਼੍ਰੀ ਅਕਾਲ।
ਪ੍ਰਣਾਮ।
ਪ੍ਰਣਾਮ, ਰਾਮ ਰਾਮ।
ਚਲੋ ਚੱਲਦੇ ਹਾਂ ਆਪਾਂ ਇੱਥੋਂ ਲਾਂਡਰਾਂ ਤੋਂ। ਧੰਨਵਾਦ ਬਾਈ।
ਧੰਨਵਾਦ ਭਾਜੀ।
ਠੀਕ ਹੈ।
ਆਇਓ ਦੁਬਾਰਾ।
ਹਾਂਜੀ, ਜ਼ਰੂਰ ਬਾਈ। ਰਾਤ ਦਾ ਟਿਕਾਣਾ ਤੇ ਬਾਈ ਨੇ ਬਹੁਤ ਸਵਾਦ ਸਬਜ਼ੀ ਬਣਾ ਕੇ ਖਵਾਈ।
ਮਿਲਦੇ ਆ ਬ੍ਰੇਕ ਤੋਂ ਬਾਅਦ।
ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਚਲੋ। ਸੰਤ ਸਰੋਵਰ ਗੁਰਦੁਆਰਾ ਸਾਹਿਬ, ਪਿੰਡ ਸੰਤੇ ਮਾਜਰਾ, ਮੋਹਾਲੀ, ਸੰਤੇ ਮਾਜਰਾ, ਲਾਂਡਰਾਂ, ਕਈ ਪਿੰਡਾਂ ਦੀ ਜ਼ਮੀਨ ਦੇ ਨਾਲ ਵਸਿਆ ਹੈਗਾ ਮੋਹਾਲੀ ਤੇ ਚੰਡੀਗੜ੍ਹ। ਪੁਆਧ ਦੇ ਕਈ ਪਿੰਡ ਜਿਹੜੇ ਹੈਗੇ ਆ, ਇਹਨੇ ਆਪਦੇ ਕਲਾਵੇ 'ਚ ਲੈ ਲਏ ਆ। ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੀਆਂ ਵੱਡੀਆਂ ਇਮਾਰਤਾਂ ਵਸੀਆਂ ਇੱਥੇ। ਸਮਾਂ ਲਗਭਗ 6 ਵਜੇ ਤੇ 6 ਵਜੇ ਜਿਹੜਾ ਆਪਾਂ ਨਵਾਂ ਸਫ਼ਰ ਹੈ ਉਹ ਸ਼ੁਰੂ ਕਰ ਲਿਆ। ਤੇ ਕੰਮ ਕਹਿੰਦਾ ਵੀਰ ਹਨੇਰੀ ਵਾਲਾ ਹੋਇਆ ਪਿਆ।
ਪੂਰਾ।
ਹਵਾ ਤੇਜ਼ ਹੈ।
ਅੱਗੋਂ ਦੀ ਹੈ।
ਅੱਗੋਂ ਦੀ ਹੈ, ਨਾਲੇ ਹੈਡਵਿੰਡ ਹੈ, ਜਿਹਨੂੰ ਹੈਡਵਿੰਡ ਕਹਿੰਦੇ ਆ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। 14 ਅਪ੍ਰੈਲ 2025, 14 ਅਪ੍ਰੈਲ 2025 ਤੇ ਆਪਾਂ ਖੜੇ ਆ ਲਾਂਡਰਾ ਬਨੂੜ ਸੜਕ ਤੇ। ਤੇ ਇੱਥੋਂ ਚੱਲੇ ਆਪਾਂ, ਆਪਣਾ ਸਫ਼ਰ ਸ਼ੁਰੂ ਕੀਤਾ ਹੈ। ਕੱਲ ਆਪਾਂ ਮੁਕਤਸਰੋਂ ਸ਼ੁਰੂ ਕਰ ਲਿਆ ਸੀਗਾ ਤੇ ਅੱਜ ਇੱਥੋਂ ਅੱਗੇ ਯਮੁਨਾਨਗਰ ਨੂੰ ਆਪਾਂ ਚਾਲੇ ਪਾ ਰਹੇ ਹਾਂ ਤੇ ਉਸ ਤੋਂ ਗਾਂਹ ਅਗਲੇ ਪਾਸੇ ਉੱਤਰਾਖੰਡ ਦੇ ਕੁਝ ਇਲਾਕੇ ਦੇਖਾਂਗੇ। ਵੀਡੀਓ ਦੇ ਨਾਲ ਜੁੜਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਸਫ਼ਰ ਕਿੱਦਾਂ ਦਾ ਲੱਗ ਰਿਹਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਮੇਰੇ ਹੈਗੇ ਆ ਮੇਰੇ ਭਾਈ ਪਵਨ। Travel on cycle Abohar to India tour, Pawan Bagri travel ਤੇ ਪਵਨ ਬਾਗੜੀ ਇੰਸਟਾਗ੍ਰਾਮ ਤੇ ਹੀ ਹੈ ਜੀ ਦੋਨੇ। All set sir?
All set sir, ਉਹ ਬੈਗ ਰਹਿ ਗਿਆ।
ਜਿਹੜੀ ਗੱਲ ਕਹਿੰਦੇ ਸੀ, ਕੰਮ ਤਾਂ ਖਤਰੇ ਵਾਲਾ ਹੋ ਗਿਆ।
ਉਹਦਾ ਖਤਰੇ ਵਾਲਾ ਸੇਵਕਾ ਚਾਲੂ।
ਰਹਿੰਦੇ ਰਹਿੰਦੇ ਜਿਹੜੀ ਹੈਗੀ ਇੱਕ ਅੱਧੀ ਚੀਜ਼ ਰਹਿ ਜਾਂਦੀ ਆ ਤੇ ਸੂਰਜ ਦੀ ਜਿਹੜੀ ਟਿੱਕੀ ਆ ਉਹ ਹਜੇ ਨਿਕਲੀ ਨਹੀਂ ਤੇ ਮੈਨੂੰ ਲੱਗਦਾ ਆਪਣੇ ਮਿੱਤਰ ਆ ਗਏ ਆ। ਨਹੀਂ, ਹੋਰ ਹੈ। ਦੁਨੀਆ ਯਾਰ ਹੈ ਨਾ 6 ਵਜੇ ਭੱਜਣ ਲੱਗ ਜਾਂਦੀ ਹੈ।
ਇਹ ਆਪਾਂ ਅੱਜ ਤਾਂ 5 ਵਜੇ ਤੁਰੇ ਤਾਂ 5 ਵਜੇ ਭੱਜਦੀ ਦਿਖਣੀ ਆਪਾਂ ਨੂੰ।
5 ਵਜੇ ਭੱਜਦੀ ਹੋਈ ਸੀ, ਹਾਂ। ਚਲੋ ਆਓ ਚੱਲੀਏ ਸਫ਼ਰ ਤੇ।
ਦੌੜਦੀ ਭੱਜਦੀ ਦੁਨੀਆ ਦੇ ਵਿੱਚ ਆਪਾਂ ਸਾਈਕਲ ਤੇ ਜਾ ਰਹੇ ਹਾਂ ਤੇ ਸਾਈਕਲ ਜਿਹੜਾ ਹੈਗਾ ਤੁਹਾਨੂੰ ਉਹ ਸਬਰ ਸਿਖਾਉਂਦਾ, ਸਹਿਜ ਸਿਖਾਉਂਦਾ, ਕਿਉਂਕਿ ਜਿੱਥੇ ਵੈਨਾਂ ਕਾਰਾਂ 100-100 ਕਿਲੋਮੀਟਰ ਦੀ ਸਪੀਡ ਨਾਲ ਭੱਜਦੀਆਂ ਤਾਂ ਸਾਈਕਲ ਜਿਹੜਾ 20 ਤੋਂ 30 ਦੀ ਸਪੀਡ ਨਾਲ ਭੱਜਦਾ, 20 ਕਿਲੋਮੀਟਰ ਘੰਟੇ 'ਚ ਜਾਂ 30 ਕਿਲੋਮੀਟਰ ਘੰਟੇ 'ਚ ਕੱਢ ਸਕਦਾ। ਪਰ ਜਦੋਂ ਤੁਸੀਂ ਕਮਿਊਟ ਕਰਦੇ ਹੋ, ਜਦੋਂ ਤੁਸੀਂ ਸਾਈਕਲ ਤੇ ਯਾਤਰਾ ਕਰਦੇ ਹੋ, ਤਾਂ ਇਹ ਹੋਰ ਵੀ ਘੱਟ ਜਾਂਦੀ ਹੈ, ਇਹ 15 ਤੋਂ 20 ਦੀ ਰੇਂਜ ਰਹਿ ਜਾਂਦੀ ਹੈ। ਤਾਂ ਫਿਰ ਇਹਨਾਂ ਨੂੰ ਦੇਖ ਕੇ ਤੁਹਾਨੂੰ ਲੱਗਦਾ ਹੁੰਦਾ ਵੀ ਭਾਈ ਆਹ ਤਾਂ ਐਂ ਭੱਜੇ ਜਾਂਦੇ ਆ, ਵੀ ਆਪਾਂ ਕਿਤੇ ਐਵੇਂ ਤਾਂ ਨਹੀਂ ਪੰਗਾ ਲੈ ਲਿਆ। ਪਰ ਨਹੀਂ, ਇਹਦਾ ਜਿਹੜਾ ਸਵਾਦ ਹੈ ਤੇ ਇਹਦਾ ਜਿਹੜਾ ਆਨੰਦ ਹੈ ਉਹ ਆਪਾਂ ਨੂੰ ਪਤਾ ਹੈ।
ਮੇਰੇ ਹਿਸਾਬ ਨਾਲ ਜਿੰਨੇ ਵੀ ਤੁਰੀ ਜਾਂਦੇ ਇਹਨਾਂ ਚੋਂ ਕਿਸੇ ਦੇ ਮਨ 'ਚ ਐ ਨਹੀਂ ਆਇਆ ਕੋਈ ਬਹੁਤ ਸਨਸੈਟ ਸਨਰਾਈਜ਼ ਹੋ ਰਿਹਾ ਦੇਖ ਲਈਏ, ਕਿਉਂਕਿ ਉਹ ਸਪੀਡ 'ਚ ਹੀ ਬਹੁਤ ਹੈ।
ਹੁੰਦਾ ਆਉਂਦਾ।
ਤੇ ਆਪਾਂ ਆ ਗਿਆ ਸੇਜੇ ਨਾਲ ਤੁਰਨ ਵਾਲੇ ਹੁਣ ਆਪਣਾ ਮਨ ਕੀਤਾ ਵੀ ਉੱਥੇ ਖੜੀਏ ਤਾਂ ਆਪਾਂ ਰੁਕ ਗਏ।
ਹਾਂ ਪਵਨ ਬਾਈ, ਆਹ ਜਿਹੜਾ ਸਨਰਾਈਜ਼ ਤੇ ਸਨਸੈਟ ਦੇਖਣ ਨੂੰ ਜੀ ਇਹਨਾਂ ਦਾ ਵੀ ਕਰਦਾ, ਪਰ ਜਿਹੜੇ ਇਹ ਕੰਮ ਧੰਦਿਆਂ 'ਚ ਫਸੇ ਹੋਏ ਆ, ਦੁਨੀਆਂਦਾਰੀ 'ਚ ਫਸੇ ਹੋਏ ਆ ਨਾ ਵਿਚਾਰੇ।
ਸਨਰਾਈਜ਼ ਕੰਮ ਧੰਦੇ ਵਾਲੇ।
ਚਲੋ ਆਪਣੇ ਤੇ ਕਿਰਪਾ ਕੀਤੀ ਹੈ ਭਗਵਾਨ ਨੇ, ਪਰਮਾਤਮਾ ਨੇ, ਵੀ ਆਪਾਂ ਨੂੰ ਭਾਈ ਕੰਮ ਧੰਦਿਆਂ 'ਚੋਂ ਕੱਢ ਕੇ ਆਹ ਕੰਮ ਧੰਦੇ ਲਾਇਆ। ਠੀਕ ਹੈ, ਚਲੋ ਅੱਗੇ ਚੱਲੀਏ ਫਿਰ।
ਚਲੋ ਜੀ।
ਹਵਾ ਨਾਲ ਲਹਿਰਾਉਂਦੇ ਹੋਏ ਝੰਡੇ ਦੱਸਦੇ ਆ ਵੀ ਜਿਹੜੀ ਹਵਾ ਹੈ ਉਹ ਬਿਲਕੁਲ ਸਿੱਧੀ ਆਪਾਂ ਨੂੰ, ਯਾਨੀ ਕਿ ਉਹਦੀ ਡਾਇਰੈਕਸ਼ਨ ਜਿਹੜੀ ਹੈਗੀ ਆ ਸੜਕ ਦੇ ਨਾਲ ਹੀ ਹੈ। ਤੇ ਜਦੋਂ ਹੈਡਵਿੰਡ ਹੋ ਜਾਂਦੀ ਹੈ ਉਦੋਂ ਸਾਈਕਲ ਦੀ ਜਿਹੜੀ ਸਪੀਡ ਹੈ ਉਹ ਘੱਟ ਜਾਂਦੀ ਹੈ, ਕਿਉਂਕਿ ਪਿੱਛੇ ਨੂੰ ਧੱਕਾ ਮਾਰਦੀ ਹੈ ਤੇ ਪਿੱਛੇ ਨੂੰ ਧੱਕਾ ਮਾਰਨ ਦੇ ਨਾਲ ਤੁਹਾਡਾ ਜ਼ੋਰ ਵੱਧ ਲੱਗਦਾ ਹੈ ਤੇ ਜ਼ੋਰ ਵੱਧ ਲੱਗਣ ਦੇ ਨਾਲ ਹੌਸਲੇ ਤਾਂ ਨਹੀਂ ਖੈਰ ਟੁੱਟਣ ਦਿੰਦੇ, ਪਰ ਸਪੀਡ ਜ਼ਰੂਰ ਟੁੱਟਦੀ ਹੈ। ਸਪੀਡ ਜਿਹੜੀ ਹੈਗੀ ਆ ਉਹ ਹੌਲੀ ਹੋ ਜਾਂਦੀ ਹੈ। ਤੇ ਆਪਾਂ ਲਗਭਗ 1.5 ਘੰਟੇ ਦੇ ਵਿੱਚ ਅੱਜ 20 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ ਤੇ ਇੱਥੋਂ ਕਿਲੋਮੀਟਰ ਦੂਰ ਬਨੂੜ ਪਹੁੰਚ ਰਹੇ ਹਾਂ ਆਪਾਂ। ਬਠਿੰਡਾ ਚੰਡੀਗੜ੍ਹ ਹਾਈਵੇ ਹੈ ਜਿਹੜਾ ਉਹ ਆ ਜਾਣਾ ਹੈ, ਉਹ ਸਾਹਮਣੇ ਦਿਖਾਈ ਦੇਣ ਲੱਗ ਗਿਆ ਪੁਲ। ਤੇ ਬਨੂੜ ਤੋਂ ਆਪਾਂ ਸਿੱਧੇ ਲੰਘ ਜਾਂਗੇ ਅੰਬਾਲਾ ਨੂੰ, ਤੇ ਅੰਬਾਲਾ ਇੱਥੋਂ ਹੈਗਾ ਲਗਭਗ 35-40 ਕਿਲੋਮੀਟਰ। ਤੇ ਬਨੂੜ ਜਾ ਕੇ ਕੁਛ ਖਾਣੇ ਪੀਣੇ ਆ, ਕਿਉਂਕਿ ਸਾਈਕਲ ਤੇ ਜਿਹੜੀ ਹੈਗੀ ਹੈ ਐਨਰਜੀ ਟੁੱਟਦੀ ਬਹੁਤ ਹੈ ਤੁਹਾਡੀ। ਐਨਰਜੀ ਟੁੱਟਣ ਕਰਕੇ ਤੁਹਾਨੂੰ ਪੇਟ ਨੂੰ ਭੋਜਨ ਹੈ ਜਾਂ ਵੀ ਕਹਿ ਦਈਏ ਬਾਲਣ ਹੈ ਉਹ ਵੱਧ ਦੇਣਾ ਪੈਂਦਾ ਹੈ। ਸਫ਼ਰ ਦੇ ਸਾਥੀ ਹੋਣੇ ਚਾਹੀਦੇ ਤੁਹਾਡੇ ਇਹ ਪੰਜੀਰੀ, ਛੋਲੇ, ਬਦਾਮ ਤੇ ਹੋਰ ਜਿਹੜੀ ਚੀਜ਼ਾਂ ਹੈਗੀਆਂ ਖਾਣ ਵਾਲੀਆਂ। ਤੇ
ਔਰ ਸਭ ਤੋਂ ਵੱਡੀ ਗੱਲ ਸਾਈਕਲ।
ਸਾਈਕਲ, ਇਹ ਤਾਂ ਸਾਥੀ ਹੈਗੀ ਆ। ਤੇ ਇਹ ਮੈਂ ਤਾਂ ਦੱਸਣ ਲੱਗਿਆ ਸੀ ਬਾਈ ਪਵਨ ਵੀ ਆਪਾਂ ਆਮ ਜਿਹੜੇ ਹੈਗੇ ਆ ਕਈ ਵਾਰੀ ਪਹਾੜਾਂ 'ਤੇ ਜਾਂਦੇ ਹਾਂ, ਘੁੰਮਣ ਜਾਂਦੇ ਹਾਂ, ਮੈਗੀ ਵਗੈਰਾ ਖਾ ਲੈਂਦੇ ਹਾਂ, ਉਹ ਠੀਕ ਆ, ਉਹ ਢਿੱਡ ਭਰ ਦਿੰਦੀਆਂ, ਪਰ ਜਿਹੜੀ ਚੀਜ਼ ਆਹ ਹੈਗੀ ਆ ਇਹ ਤੁਹਾਨੂੰ ਐਨਰਜੀ ਦਿੰਦੀ ਆ, ਜਾਨ ਚਾਹੀਦੀ ਹੈ, ਕਿਉਂਕਿ ਸਾਈਕਲ ਚਲਾਉਣ ਵਾਸਤੇ ਇਕੱਲਾ ਢਿੱਡ ਨਹੀਂ ਭਰਨਾ ਹੈਗਾ, ਐਨਰਜੀ ਵੀ ਚਾਹੀਦੀ ਹੈ।
ਜਾਨ ਚਾਹੀਦੀ ਹੈ।
CHC Banur, civil hospital Banur ਦਾ। ਤੇ ਆਹ ਹੈਗੀ ਆ ਸੜਕ ਬਨੂੜ ਅੰਬਾਲਾ ਰੋਡ। ਤੇ ਬਾਈ ਜਿਹੜਾ ਹੈਗਾ ਤਿਆਰੀ ਕਰੀ ਜਾਂਦਾ ਪਰੌਂਠਿਆਂ ਦੀ।
ਆਲੂ ਵਾਲੇ ਪਰੌਂਠੇ ਲਾਊਗਾ ਬਾਈ। ਕਿਹੜਾ ਪਿੰਡ ਹੈ ਬਾਈ ਦਾ? ਬਨੂੜ ਹੈ। ਚਾਹ ਪਾਣੀ ਪੀ ਕੇ ਤੇ ਆਪਾਂ ਗਾਂਹ ਨੂੰ ਵਧਦੇ ਆਂ ਤੇ ਨਾਲ ਦਾ ਸਾਥੀ ਹੈ ਜਿਹੜਾ ਪਵਨ, ਉਹ ਮਿਲਿਆ ਵਧੀਆ ਤੇ ਮੈਨੂੰ ਕਹਿੰਦਾ ਬੈਠੀਏ ਆਪਾਂ, ਤੇ ਕਾਹਲੀ ਵਾਲਾ ਹੈ ਨਹੀਂ ਬੰਦਾ। ਤੇ ਮੈਂ ਕਿਹਾ ਗਾਂਹ ਚੱਲਦੇ ਆਂ ਆਪਾਂ ਕਿਤੇ ਖੇਤ ਖੂਤ 'ਚ ਬਹਿੰਦੇ ਜਾ ਕੇ ਸੜਕ ਦੇ ਕਿਨਾਰੇ ਇਕਾਂਤ ਜਿਹੀ ਜਗ੍ਹਾ ਤੇ, ਉੱਥੇ ਗੱਲਾਂ ਬਾਤਾਂ ਕਰਾਂਗੇ। ਇਸ ਵਕਤ ਆਪਾਂ ਪਹੁੰਚ ਰਹੇ ਹਾਂ ਦਿੱਲੀ ਅੰਮ੍ਰਿਤਸਰ ਹਾਈਵੇ ਤੇ। ਉਹੀ ਹਾਈਵੇ ਜਿਹੜਾ ਰਾਜਪੁਰਾ ਤੇ ਰਾਜਪੁਰੇ ਤੋਂ ਗਾਂਹ ਲੁਧਿਆਣਾ, ਲੁਧਿਆਣੇ ਤੋਂ ਗਾਂਹ ਜਲੰਧਰ ਅੰਮ੍ਰਿਤਸਰ, ਤੇ ਇੱਧਰਲੇ ਖੱਬੇ ਹੱਥ ਅੰਬਾਲਾ ਤੇ ਦਿੱਲੀ ਨੂੰ ਜੋੜਦਾ। ਇਸੇ ਤੇ ਸ਼ੰਭੂ ਬਾਰਡਰ ਹੈ ਸੱਜੇ ਪਾਸੇ, ਜਿਹੜਾ ਕਾਫੀ ਸਮੇਂ ਤੱਕ ਬੰਦ ਰਿਹਾ ਕਿਸਾਨਾਂ ਦੇ ਧਰਨੇ ਕਰਕੇ। ਹੁਣ ਇੱਥੋਂ ਆਪਾਂ ਖੱਬੇ ਹੱਥ ਅੰਬਾਲੇ ਵੱਲ ਨੂੰ ਹੋ ਜਾਵਾਂਗੇ। ਇਹ ਵੱਡਾ ਰੋਡ ਹੈ, ਦਿੱਲੀ ਰੋਡ, ਦਿੱਲੀ ਅੰਮ੍ਰਿਤਸਰ ਰੋਡ। ਥੱਲੋਂ ਦੀ ਰਾਜਪੁਰਾ ਤੇ ਖੱਬੇ ਹੱਥ ਅੰਬਾਲਾ। ਸੋ ਹੁਣ ਆਪਾਂ ਜਲਦ ਹੀ ਹਰਿਆਣੇ ਦੇ ਇਲਾਕੇ ਵਿੱਚ ਵੜਨ ਵਾਲੇ ਹਾਂ। ਪੰਜਾਬ ਦਰਿਆਵਾਂ ਦੀ ਧਰਤੀ ਤੇ ਪੰਜਾਬ ਦਾ ਇੱਕ ਹੋਰ ਦਰਿਆ ਘੱਗਰ ਦਰਿਆ, ਜਿਹੜਾ ਸ਼ਿਵਾਲਿਕ ਦੀਆਂ ਜਿਹੜੀਆਂ ਹੇਠਲੀਆਂ ਪਹਾੜੀਆਂ ਹੈ, ਉਹਨਾਂ ਦੇ ਵਿੱਚ ਨਾਲੇ ਚੋਆਂ, ਜਦੋਂ ਮੀਂਹ ਪੈਂਦਾ, ਬਰਸਾਤੀ ਨਾਲੇ ਚੱਲਦੇ ਆ, ਚੋਆਂ ਭਰ ਜਾਂਦੀਆਂ, ਤਾਂ ਇਹ ਘੱਗਰ ਹੈ ਜਿਹੜੀ ਉਫਾਨ ਤੇ ਆ ਜਾਂਦੀ ਆ। ਇਹੀ ਘੱਗਰ ਪਟਿਆਲੇ ਵਿੱਚ ਹੜ੍ਹ ਲਿਆਉਣ ਦਾ ਕਾਰਨ ਬਣਦੀ ਹੈ। ਤੇ ਜਦੋਂ ਜ਼ਿਆਦਾ ਮੀਂਹ ਪੈਂਦਾ ਹੈ, ਜ਼ਿਆਦਾ ਮੀਂਹ ਪੈਣ ਕਰਕੇ ਜਿਹੜਾ ਪਟਿਆਲੇ ਦੇ ਜਾਂ ਸੰਗਰੂਰ ਦੇ ਇਲਾਕਿਆਂ 'ਚ ਹੜ੍ਹ ਆਉਂਦੇ ਆ, ਉਹ ਇਹਦੇ ਕਰਕੇ ਆਉਂਦੇ ਆ। ਤੇ ਅੱਗੇ ਜਾ ਕੇ ਇਹ ਬੀਕਾ ਆਪਣਾ ਸੂਰਤਗੜ੍ਹ ਦੇ ਇਲਾਕੇ 'ਚ ਇਹ ਨਾਲੀ ਦਾ ਰੂਪ ਧਾਰਨ ਕਰਦਾ, ਸਾਰੇ ਦਾ ਪਾਣੀ ਖਿੰਡ ਜਾਂਦਾ। ਇਦੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਮਗਰਲੇ ਪਾਸੇ ਆਪਣੇ ਹੈਗਾ ਪੰਜਾਬ। ਸ਼ੰਭੂ ਬਾਰਡਰ ਆਪਾਂ ਟੱਪ ਆਏ ਆ, ਉਹ ਪਿੱਛੇ ਰਹਿ ਗਿਆ ਤੇ ਇਸ ਤੋਂ ਅਗਾਂਹ ਹੁਣ ਅੰਬਾਲਾ ਰਹਿ ਗਿਆ ਹੈਗਾ 12 ਕਿਲੋਮੀਟਰ। 12 ਕਿਲੋਮੀਟਰ ਤੋਂ ਬਾਅਦ ਆਪਾਂ ਅੰਬਾਲਾ ਪਹੁੰਚ ਜਾਣਾ। ਸ਼ਹਿਰ ਅੰਬਾਲਾ ਲੰਘ ਕੇ ਆਪਾਂ ਅੰਬਾਲਾ ਕੈਂਟ ਦੇ ਨੇੜੇ ਆ ਤੇ ਨੈਸ਼ਨਲ ਹਾਈਵੇ 44 ਕਸ਼ਮੀਰ ਤੋਂ ਕੰਨਿਆ ਕੁਮਾਰੀ, ਉਹਦੇ ਤੇ ਸਫ਼ਰ ਕਰੀ ਜਾਂਦੇ ਆਪਾਂ। ਤੇ ਗੱਡੀਆਂ ਦੀ ਆਵਾਜਾਈ ਬਹੁਤ ਹੈ ਇਸ ਸੜਕ ਤੇ। ਇਹ ਸੜਕ ਬਹੁਤ ਜ਼ਿਆਦਾ ਵਿਅਸਤ ਰਹਿੰਦੀ ਹੈ। ਤੇ ਇੱਥੋਂ ਆਪਾਂ ਖੱਬੇ ਹੱਥ ਅੰਬਾਲਾ ਕੈਂਟ ਤੋਂ ਯਮੁਨਾ ਨਗਰ ਵਾਲਾ ਰਾਹ ਫੜਾਂਗੇ। ਨੈਸ਼ਨਲ ਹਾਈਵੇ 44 ਨੂੰ ਛੱਡ ਦਿਆਂਗੇ। ਸਮਾਂ ਤਕਰੀਬਨ 10:15, 10:30 ਦਾ ਹੋ ਗਿਆ।
4-4.25 ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ ਤੇ ਹੈਡਵਿੰਡ ਹੋਣ ਕਰਕੇ ਸਾਈਕਲ ਹੌਲੀ ਚੱਲ ਰਹੇ ਹੈ, ਬਹੁਤ ਜ਼ੋਰ ਲੱਗ ਰਿਹਾ ਤੇ ਜ਼ੋਰ ਇੰਨਾ ਲੱਗ ਰਿਹਾ, ਮੁੜਕਾ ਨਿਕਲਦਾ ਤੇ ਪਾਣੀ ਪੀਣ ਨੂੰ ਵਾਰ-ਵਾਰ ਦਿਲ ਕਰਦਾ। ਮੌਸਮ ਦੇ ਵਿੱਚ ਤਪਸ਼ ਵਧਣ ਲੱਗ ਗਈ ਹੈ। 12 ਕੁ ਵਜੇ ਤੱਕ ਸਫ਼ਰ ਕਰਾਂਗੇ, ਫਿਰ ਬਹਿ ਕੇ 2 ਘੰਟੇ ਆਰਾਮ ਕਰਾਂਗੇ, ਫਿਰ ਦੁਪਹਿਰਾ ਢਾਲ ਕੇ ਅੱਗੇ ਚੱਲਾਂਗੇ। ਯਮੁਨਾਨਗਰ ਵਿਖੇ ਅੱਜ ਪੀਐਮ ਮੋਦੀ ਦਾ ਆਗਮਨ ਹੈ। ਪੀਐਮ ਮੋਦੀ ਦੇ ਆਉਣਾ ਹੈ ਤੇ ਵਿਕਸਿਤ ਭਾਰਤ ਵਿਕਸਿਤ ਹਰਿਆਣਾ ਸਮਾਰੋਹ ਦੇ ਵਿੱਚ ਗਾਂਵ ਕੈਲ ਤੇ ਹੋਰ ਜਿਹੜੀਆਂ ਬੱਸਾਂ ਹੈਗੀਆਂ ਭਰ ਕੇ ਜਾ ਰਹੀਆਂ ਤੇ ਬਾਈ ਵਰਗੇ ਜਿਹੜੇ ਹੈਗੇ ਇੱਥੇ ਇਹਨਾਂ ਨੂੰ ਲੰਗਰ ਪਾਣੀ ਦੇ ਰਹੇ ਸੀ ਤੇ ਸਾਨੂੰ ਸਾਈਕਲਾਂ ਦੇਖ ਕੇ ਉਹਨਾਂ ਨੇ ਪਹਿਲਾਂ ਪਾਣੀ ਦਿੱਤਾ ਤੇ ਫਿਰ ਕਹਿੰਦੇ ਵੀ ਪੂਰੀ ਚਾਹੀਦੀ ਹੈ, ਤਾਂ ਪਵਨ ਕਹਿੰਦਾ ਜੀ ਪੈਕਡ ਹੈ, ਉਹ ਕਹਿੰਦੇ ਹਾਂ, ਇਹਨੇ ਲੈ ਲਿਆ। ਮੈਂ ਕਿਹਾ ਯਾਰ ਭੁੱਖ ਬਹੁਤ ਲੱਗੀ ਹੈ, ਖਾ ਹੀ ਲਗਾ, ਕਿੱਥੇ ਜਾਵਾਂਗੇ।
ਤੁਸੀਂ ਬਣੇ ਰਹੋ ਬਸ, ਤੁਹਾਨੂੰ ਦੱਸਾਂਗੇ ਅਸੀਂ ਕਿਵੇਂ ਕਿਵੇਂ ਕੀ ਕੀ ਜੁਗਾੜ ਕਰੀਦਾ ਹੈ।
ਕਿਵੇਂ ਕਿਵੇਂ ਤੇ ਬਈ ਐਦਾਂ ਫ੍ਰੀ ਘੁੰਮੀਦਾ।
ਕਿਵੇਂ ਫਰੀ ਘੁੰਮੀਦਾ। ਹਾਂ, ਮਾਲਕ ਦੀ ਦਇਆ ਹੈ, ਆਪਣੇ ਆਪ ਹੀ ਹੋ ਜਾਂਦਾ ਹੈ।
ਖਾਣ ਵਾਲਾ ਆਪ ਹੀ ਭੇਜ ਦਿੰਦਾ ਰੋਟੀਆਂ ਤੁਹਾਨੂੰ।
ਖਾਣ ਵਾਲਾ ਆਪੇ ਹੀ, ਖਵਾਉਣ ਵਾਲਾ ਆਪੇ ਹੀ।
ਖਵਾਉਣ ਵਾਲਾ, ਖਵਾਉਣ ਵਾਲਾ, ਖਵਾਉਣ ਵਾਲਾ ਖਾਣ ਵਾਲੇ ਨੂੰ ਆਪ ਹੀ ਰੋਟੀਆਂ ਭੇਜ ਦਿੰਦਾ। ਲੱਡੂ, ਪੂੜੀ ਤੇ ਸਬਜ਼ੀ ਇਹ ਛਕਾਂਗੇ ਤੇ ਫਿਰ ਅੱਗੇ ਚੱਲਾਂਗੇ। ਧੰਨਵਾਦ ਪੀਐਮ ਮੋਦੀ ਜੀ। ਆਪਾਂ ਪਹੁੰਚੇ ਆ ਟੇਪਲਾ ਤੇ ਟੇਪਲੇ ਆ ਕੇ ਜਿਹੜਾ ਹੈਗਾ ਸਾਈਕਲ ਦੇ ਪਿਛਲੇ ਟਾਇਰ ਦੀ ਹਵਾ ਐਸ ਭਾਈ ਸਾਹਿਬ ਕਰਕੇ ਨਿਕਲ ਗਈ। ਵਾਲ ਲੀਕ ਹੋ ਗਿਆ ਜੀ ਤੇ ਪੈਂਚਰ ਦੀ ਬਚਤ ਹੋ ਗਈ। ਬਹਿੰਦੇ ਸੀਗੇ ਦੁਪਹਿਰੇ ਕਿਤੇ ਛਾਵੇਂ, ਇਹ ਕਹਿੰਦਾ ਪਹਿਲਾਂ ਮੇਰੀ ਮੁਰੰਮਤ ਕਰਾਓ। ਸਾਈਕਲ ਦਾ ਵਾਲ ਪਾਉਣ ਤੋਂ ਬਾਅਦ ਅਸੀਂ ਛਾਂ ਦੀ ਜਿਹੜੀ ਹੈਗੀ ਭਾਲ ਕਰ ਰਹੇ ਸੀ 2 ਘੰਟੇ ਆਰਾਮ ਕਰਨ ਨੂੰ, ਤੇ ਸਕੂਲ ਦੱਸਿਆ ਸੀਗਾ, ਪਰ ਉਹ ਸਕੂਲ ਵਾਲੇ ਕਹਿੰਦੇ ਪਤਾ ਹੀ ਹੁੰਦਾ ਪ੍ਰਾਈਵੇਟ ਸਕੂਲ ਵਾਲੇ ਕਾਹਨੂੰ ਬੈਠਣ ਦਿੰਦੇ ਆਪਦੇ। ਤੇ ਉੱਥੇ ਅਸੀਂ ਖੜ੍ਹੇ ਸੀ ਤਾਂ ਦੋ ਆਪਣੇ ਵੀਰ ਆਏ ਤੇ ਇਹ ਕਹਿੰਦੇ ਵੀ ਤੁਸੀਂ ਬੈਠਣਾ ਤਾਂ ਸਾਡੀ ਮੋਟਰ ਤੇ ਬੈਠ ਜਾਓ। ਮੋਟਰ ਤੇ ਮੰਜਾ ਤੇ ਗਾਂਹ ਛਾਂ ਤੇ ਬਾਈ ਦੇ ਖੇਤ, ਇੱਥੇ ਰੁਕਾਂਗੇ। ਤਕਰੀਬਨ 1 ਵਜੇ ਆ ਕੇ ਆਪਾਂ ਪੈ ਗਏ ਸੀ ਇੱਥੇ ਤੇ 1 ਵਜੇ ਆ ਕੇ ਬਾਈਆਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਚਾਹ ਪਿਆਈ ਤੇ ਮੰਜਾ ਦਿੱਤਾ ਤੇ ਉਹ ਮੰਜਾ ਅਸੀਂ ਅੰਦਰ ਰੱਖਤਾ ਤੇ ਲੋਕ ਲਾਤਾ ਹੈਗਾ। ਤੇ ਹੁਣ ਅਸੀਂ ਇੱਥੋਂ ਚਾਲੇ ਪਾ ਰਹੇ 3 ਵਜੇ ਤੇ ਅੱਗੇ ਚੱਲਦੇ ਆ ਯਮੁਨਾਨਗਰ ਵੱਲ। ਤੇ ਸਾਈਕਲ ਤੇ ਆਹੀ ਖਾਸੀਅਤ ਆ ਵੀ ਸਾਈਕਲ ਤੇ ਜਦੋਂ ਜਾਂਦੇ ਹੋ ਤਾਂ ਸਾਈਕਲ ਤੇ ਲੋਕ ਤੁਹਾਡੀ ਮਦਦ ਬਹੁਤ ਕਰਦੇ ਆ। ਮੋਟਰਸਾਈਕਲ ਤੇ, ਕਾਰ ਤੇ ਤੁਹਾਨੂੰ ਕੋਈ ਪੁੱਛਦਾ ਨਹੀਂ, ਪਰ ਸਾਈਕਲ ਤੇ ਜਦੋਂ ਤੁਸੀਂ ਜਾਂਦੇ ਹੋ ਤਾਂ ਉਹ ਕਹਿੰਦੇ ਵੀ ਹਾਂ ਯਾਰ ਵੀ ਬੰਦੇ ਤੁਰੇ ਜਾਂਦੇ ਆ ਨਾ, ਸਾਈਕਲ ਤੋਂ ਲਈ ਜਾਂਦੇ ਆ, ਜ਼ੋਰ ਲੱਗਦਾ ਇਹਨਾਂ ਦਾ, ਗਰਮੀ ਆ, ਵੀ ਇਹਨਾਂ ਨੂੰ ਪੁੱਛੀਏ ਵੀ ਕੋਈ ਚੀਜ਼ ਦੀ ਲੋੜ ਹੈ ਕਿ ਨਹੀਂ। ਤੇ ਬਈਆਂ ਨੇ ਚਾਹ ਪਿਆਈ, ਬਿਸਕੁਟ ਖਵਾਏ ਤੇ ਆਰਾਮ ਕਰਨ ਨੂੰ ਮੰਜਾ ਦਿੱਤਾ। ਆਰਾਮ ਕਰ ਲਏ ਆ ਤੇ ਦੁਪਹਿਰਾ ਢਲ ਗਿਆ, ਹੁਣ ਆਪਾਂ ਅੱਗੇ ਚੱਲਦੇ ਹਾਂ। ਠੀਕ ਹੈ ਪਵਨ ਜੀ?
ਚਲੋ ਜੀ।
ਲਾ ਲਈਆਂ ਐਨਕਾਂ?
ਐਨਕਾਂ ਲਾ ਲੀਆਂ, ਐਨਕਾਂ ਨਹੀਂ ਲੈਣੀਆਂ ਚਾਹੀਦੀਆਂ।
ਵੀਰ ਜੀ ਧੌਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ।
ਚਾਹੇ ਧੌਣ ਵੀ ਨਾਲ ਹੋਏ।
ਚੱਲ ਸੇਵਕਾ ਹੁਣ ਕੰਮ ਖਤਰੇ ਵਾਲਾ।
ਚੱਲ ਸੇਵ ਕਰਤਾ ਦਾ ਕੰਮ ਖਤਰੇ ਵਾਲਾ।
ਚਲੋ,
ਚਲੋ ਜੀ।
ਕਣਕ ਦੀ ਵਾਢੀ ਇੱਧਰ ਸ਼ੁਰੂ ਕਰ ਲਈ ਇਹਨਾਂ ਨੇ, ਕਣਕ ਕੱਟਣ ਲੱਗ ਪਏ ਇਹ।
ਇਹ ਤਾਂ ਪੂਰੇ ਸਫ਼ਰ ਤੇ ਨਹੀਂ ਪਤਾ।
ਖਜੂਰ ਦਾ ਦਰਖਤ ਵੀ ਖੜਾ ਇੱਕ।
ਤੇ ਹੁਣ ਆਪਾਂ ਜਾ ਰਹੇ ਹਾਂ ਫੇਰ ਉਸੇ ਮੇਨ ਰੋਡ ਨੂੰ ਚੱਲ ਰਹੇ ਹਾਂ। ਇਹ ਮੇਨ ਰੋਡ ਤੋਂ ਹਟ ਕੇ ਸੀਗਾ ਪਿੰਡ ਇਹਨਾਂ ਦਾ। ਤੇ ਮੋਟਰ 500 ਮੀਟਰ ਮਤਲਬ ਅੰਦਰ ਹੈ, ਅੱਧਾ ਕਿਲੋਮੀਟਰ ਅੰਦਰ ਹੈ।
500 ਮੀਟਰ ਆਏ।
ਚਲੋ ਸਾਹਿਬ ਜੀ।
ਕਿੱਥੇ ਉਤਰਨਾ ਹੈਲੀਕਾਪਟਰ?
ਢਲਦਾ ਹੋਇਆ ਸੂਰਜ ਤੇ ਢਲਦੇ ਹੋਏ ਸੂਰਜ ਦੇ ਨਾਲ ਆਪਾਂ ਖੜੇ ਹਾਂ ਪਿੰਡ ਕੈਲ। ਪਿੰਡ ਕੈਲ ਦੀ ਜ਼ਮੀਨ, ਉਹੀ ਕੈਲ ਤੇ ਉਹੀ ਪੂੜੀਆਂ ਯਾਦ ਆ ਗਈਆਂ ਜਿਹੜੀਆਂ ਸਵੇਰੇ ਆਪਾਂ ਖਾਧੀਆਂ ਸੀ ਬਾਈਆਂ ਤੋਂ ਲੈ ਕੇ। ਤੇ ਆਹ ਜਿਹੜੀ ਜਗ੍ਹਾ ਹੈਗੀ ਆ ਪਾਰਕਿੰਗ ਦੀ, ਤੇ ਉਹ ਸਾਹਮਣੇ ਜਿਹੜਾ ਹੈਗਾ ਨਰਿੰਦਰ ਮੋਦੀ ਦੀ ਜਿਹੜੀ ਉਹ ਰੈਲੀ ਹੋਈ ਅੱਜ, ਸਮਾਰੋਹ ਹੋਇਆ, ਉਹਦਾ ਸਥਾਨ ਉਹ ਸਾਹਮਣੇ। ਉਹ ਜਿਹੜੇ ਤੰਬੂ ਲੱਗੇ ਪਏ ਆ ਪਿੰਡ ਕੈਲ ਦੇ ਵਿੱਚ, ਅੱਜ ਉਹ ਇੱਥੇ ਉਤਰ ਕੇ ਤੇ ਭਾਸ਼ਣ ਦੇ ਕੇ ਗਿਆ ਹੈਗਾ। ਇੱਧਰ ਨੂੰ ਯਮੁਨਾ ਨਗਰ ਤੇ ਜਗਾਧਰੀ, ਤੇ ਆਪਾਂ ਜਾਣਾ ਹੈਗਾ ਇੱਧਰ ਨੂੰ ਬਾਈਆਂ ਦੇ ਪਿੰਡ ਖੇੜੀ ਰੰਗੜਾਂ ਵੱਲ ਨੂੰ। ਇੱਥੋਂ ਤਕਰੀਬਨ 7 ਕਿਲੋਮੀਟਰ ਰਹਿ ਗਿਆ ਹਨਾ, 7 ਕਿਲੋਮੀਟਰ ਰਹਿ ਗਿਆ। 3 ਵਜੇ ਤੁਰੇ ਸੀ ਅਸੀਂ ਤੇ 5:30 ਹੋ ਗਏ ਆ। 2.5 ਘੰਟਿਆਂ ਦੇ ਵਿੱਚ ਆਪਾਂ 32 ਕਿਲੋਮੀਟਰ ਆਏ ਆ, 32-33 ਕਿਲੋਮੀਟਰ। ਹਾਂ, ਰੁਕਦੇ ਕਰਦੇ ਆਏ ਆ। 15 ਕੁ ਦੀ ਸਪੀਡ ਸਾਡੀ ਰਹਿ ਰਹੀ ਅੱਜ, ਕਿਉਂਕਿ ਹਵਾ ਮੂਹਰੋਂ ਹੀ ਹੈ। ਸੋ ਚੱਲਦੇ ਆ ਹੌਲੀ ਹੌਲੀ। ਤੇ ਠੰਡ ਹੋ ਗਈ ਸੀ, ਠੰਡਕ ਹੋ ਗਈ ਸੀ, ਮਤਲਬ ਤਪਸ਼ ਘਟ ਗਈ ਸੀ। ਇਹ ਵੀ ਠੰਡ ਹੋ ਗਈ ਸੀਗੀ, ਤਪਸ਼ ਘਟ ਗਈ ਸੀਗੀ। ਹਾਂ, ਹਵਾ ਪੈਣ ਲੱਗ ਗਈ ਸੀ। ਤੇ ਬੰਦੇ ਦਾ ਨਾਂ ਦੇਖੋ ਤੁਸੀਂ, ਹਵਾ ਸਿੰਘ।
ਖਾਸਾ ਵੱਡਾ ਬੰਦਾ ਹੋਣਾ।
ਪੂਰਾ ਸਰਕਾਰੀ ਤਾਮਝਾਮ ਝੋਕਿਆ ਹੋਇਆ ਇਹਨਾਂ ਨੇ। ਤੇ ਆਹ ਰੈਲੀ ਦਾ ਸਥਾਨ ਹੈ, ਸਮਾਰੋਹ ਸੀਗਾ, ਰੈਲੀ ਨਹੀਂ ਸੀਗੀ, ਸੌਰੀ। ਐਨ ਪੂਰੇ ਤੰਬੂ ਤੰਬੂ ਲਾਏ ਹੋਏ ਆ। ਤੇ ਪਿੰਡ ਕੈਲ, ਕੈਲ ਦੀ ਧਰਤੀ ਤੇ ਫਸਲਾਂ ਫੁਸਲਾਂ ਇਹਨਾਂ ਨੇ ਵੱਢ ਤੀਆਂ ਪਹਿਲਾਂ ਹੀ ਸਮਾਰੋਹ ਤਿਆਰ ਕਰਨ ਦੇ ਲਈ। ਤੇ ਆਪਾਂ ਵਧ ਰਹੇ ਹਾਂ ਅੱਗੇ ਨੂੰ ਖੇੜੀ ਰੰਗੜਾਂ ਨੂੰ। ਖੇੜੀ ਰੰਗੜਾਂ ਯਮੁਨਾ ਨਗਰ ਦੇ ਵਿੱਚ, ਯਮੁਨਾ ਨਗਰ ਦੇ ਨਾਲ ਲੱਗ ਜਾਂਦਾ ਜਾ ਕੇ, ਉਹ ਬਾਈਪਾਸ ਬਣਿਆ ਹੋਇਆ ਉੱਧਰ।
ਪਿੰਡ ਖੇੜੀ ਰੰਗੜਾ, ਤੇ ਪਿੰਡ ਖੇੜੀ ਰੰਗੜਾ ਦੇ ਵਿੱਚ ਬੂਟਿਆਂ ਤੇ ਪਾਣੀ ਕੌਣ ਪਾਉਂਦਾ ਫਿਰਦਾ? ਕਣਕ ਦੀ ਵਾਢੀ ਕਰੀ ਜਾਂਦੇ ਆ। ਤੇ ਅਸੀਂ ਖੜੇ ਆ, ਜੇ ਅਸੀਂ ਸਹੀ ਹੋਏ ਤਾਂ ਬਾਈ ਦਵਿੰਦਰ ਕੇ ਘਰ ਦੇ ਸਾਹਮਣੇ। ਫੋਨ ਮਾਰ ਲੈਨੇ ਬਾਬਾ ਜੀ, ਕੋਈ ਨਹੀਂ ਆਪਾਂ। ਮੈਨੂੰ ਵੈਸੇ ਤਾਂ ਇਹੀ ਲੱਗਦਾ ਘਰ, ਪਰ ਵੇਖੋ ਫਿਰ।
ਤੇਰੀ ਅਨਕ ਤੇਰੀ ਅਨਕ ਤਰੇ ਹਰ ਪੂਜੈ ਜੀ ਸਭ ਤਾਪੈ ਜਪੈ ਬੇਅੰਤਾ ਤੇਰੇ ਅਨੇਕ ਤੇਰੇ।
ਸਾਹਮਣੇ ਦਿਖਾਈ ਦਿੰਦਾ ਘਰ, ਉੱਥੇ ਪਹੁੰਚਣਾ ਆਪਾਂ। ਕੋਚ ਸਾਹਿਬ ਆਪ ਮੂਹਰੇ ਹੋਏ ਹੁਣ। ਸੋ ਆਪਣੀ ਵੀਡੀਓ ਦੇਖ ਰਹੇ ਦਰਸ਼ਕਾਂ ਨੂੰ ਦੱਸਦੇ ਹਾਂ ਵੀ ਅੱਜ ਦਾ ਸਫ਼ਰ ਜਿਹੜਾ ਸਾਡਾ 105 ਕਿਲੋਮੀਟਰ ਦਾ, ਉਹ ਤਕਰੀਬਨ ਅਸੀਂ ਸ਼ਾਮ ਦੇ 6 ਵਜੇ ਬੰਦ ਕਰਤਾ ਸੀਗਾ। ਤੇ 6 ਵਜੇ ਅਸੀਂ ਬਾਈ ਦਵਿੰਦਰ ਸਿੰਘ ਤੇ ਭੈਣ ਕਿਰਨਜੀਤ ਕੌਰ ਦੇ ਘਰੇ ਖੇੜੀ ਰੰਗੜਾ ਪਹੁੰਚ ਗਏ ਹਾਂ। ਖੇੜੀ ਰੰਗੜਾ ਜਦੋਂ ਅਸੀਂ ਐਂਟਰ ਕੀਤੇ ਆ ਤਾਂ ਖੇੜੀ ਰੰਗੜਾ ਦੇ ਗੁਰਦੁਆਰਾ ਸਾਹਿਬ ਚੋਂ ਆਉਂਦੀ ਰਹਿਰਾਸ ਦੀ ਆਵਾਜ਼ ਕੰਨਾਂ ਦੇ ਵਿੱਚ ਬਹੁਤ ਮਿੱਠਾ ਰਸ ਘੋਲਿਆ ਉਹਨੇ। ਤੇ ਉਸ ਤੋਂ ਬਾਅਦ ਬਾਈ ਦੇ ਘਰੇ ਪਹੁੰਚੇ ਤੇ ਪਿਆਰ ਨਾਲ ਸਾਰੇ ਮਿਲੇ। ਰਸਤੇ ਦੇ ਵਿੱਚ ਜਿਹੜਾ ਪਿਆਰ ਮਿਲਿਆ ਉਹਦੀ ਵੀ ਮੈਂ ਜੇ ਤੁਹਾਨੂੰ ਗੱਲ ਕਰਾਂ ਵੀ ਉਹ ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਹੈਗਾ। ਇੱਕ ਜਗ੍ਹਾ 'ਤੇ ਸਾਨੂੰ ਬਾਪੂ ਮਿਲੇ ਤੇ ਉਹਨਾਂ ਨੇ ਸਾਨੂੰ ਗੰਨੇ ਦਾ ਜੂਸ ਪਿਆਇਆ ਤੇ ਨਾਲ ਪਿਆਰ ਵਜੋਂ ਸਾਨੂੰ ਕੁਛ ਪੈਸੇ ਵੀ ਦਿੱਤੇ। ਸਾਡੇ ਵਾਰ-ਵਾਰ ਕਹਿਣ 'ਤੇ ਵੀ ਉਹਨਾਂ ਨੇ ਸਾਨੂੰ ਪੈਸੇ ਦਿੱਤੇ। ਉਹ ਕਹਿੰਦੇ ਮੈਂ ਵੱਡੇ ਹੋਣ ਕਰਕੇ ਦੇ ਰਿਹਾ, ਤੁਸੀਂ ਮੇਰੇ ਜਵਾਕਾਂ ਵਰਗੇ ਹੋ। ਸੋ ਇਹ ਮੁਹੱਬਤ ਹੈ ਜਿਹੜੀ ਸਾਨੂੰ ਮਿਲ ਰਹੀ ਹੈ। ਤੇ ਰਾਹ 'ਚ ਇੱਕ ਥਾਂ 'ਤੇ ਬਾਈਆਂ ਨੇ ਸਾਨੂੰ ਕੋਠੇ ਦੇ ਵਿੱਚ, ਜਿੱਥੇ ਆਪਾਂ ਗੱਲ ਕੀਤੀ ਸੀ, ਉਹਨਾਂ ਨੇ ਉੱਥੇ ਸਾਨੂੰ ਕੋਠੇ ਦੇ ਵਿੱਚ ਮੰਜਾ ਕੱਢ ਕੇ ਤੇ ਆਰਾਮ ਕਰਨ ਨੂੰ ਕਿਹਾ ਤੇ ਚਾਹ ਲਿਆ ਕੇ ਪਿਆਈ। ਤੇ ਇੱਕ ਥਾਂ 'ਤੇ ਆਪਾਂ ਨੂੰ ਹੋਰ ਕੀ ਕੀਤਾ ਸੀਗਾ, ਇੱਕ ਹੋਰ ਜਗ੍ਹਾ 'ਤੇ ਆਪਾਂ ਨੂੰ ਹੋਇਆ ਸੀ।
ਟਿਊਬ ਦਾ ਉਹ ਹੋ ਗਿਆ ਸੀ ਨਾ।
ਹਾਂ, ਜਿੱਥੇ ਟਿਊਬ ਸਾਨੂੰ ਲੱਗੇ ਪੈਂਚਰ ਹੋ ਗਈ ਤੇ ਅਸੀਂ ਚੈੱਕ ਕਰਾਉਣ ਗਏ, ਵਾਲ ਸੀਗਾ ਤੇ ਅਸੀਂ ਆਖਿਆ ਬਈ ਵਾਲ ਦੇ ਕੋਈ ਮੁੱਲ, ਕਿਉਂਕਿ ਪੈਂਚਰ ਲਾਉਣ ਵਾਲਾ ਜਿਹੜਾ ਬੰਦਾ ਹੈਗਾ ਉਹ ਦਿਹਾੜੀ ਦੇ ਐਂ ਪੈਸੇ ਕਮਾਉਂਦਾ ਕੁਛ ਨਾ ਕੁਛ, ਹੈ ਨਾ। ਤਾਂ ਵਾਲ ਦੀ ਕੀਮਤ ਵੀ ਲੈਣੀ ਬਣਦੀ ਸੀ ਉਹਦੀ, ਪਰ ਉਹਨੇ ਵੀ ਵਾਲ ਦੀ ਕੀਮਤ ਨਹੀਂ ਲਈ, ਕਹਿੰਦਾ ਕੋਈ ਨਾ ਬਈ ਤੁਸੀਂ ਘੁੰਮ ਕੇ ਆਓ। ਸੋ ਇਹ ਦਿਨ ਬਹੁਤ ਸੋਹਣਾ ਰਿਹਾ ਅੱਜ ਦਾ। ਤੇ ਖੈਰ ਹਵਾ ਬਹੁਤ ਤੇਜ਼ ਸੀ ਅੱਗੋਂ, ਉਹਦੇ ਕਰਕੇ ਥੋੜ੍ਹੀ ਜਿਹੀ ਮਿਹਨਤ ਵੀ ਕਰਨੀ ਪਈ, ਪਰ ਉਹ ਚੱਲ ਜਾਂਦਾ ਸਾਰਾ ਕੁਝ। ਹੁਣ ਅਸੀਂ ਇੱਥੇ ਬੈਠੇ ਹਾਂ ਤੇ ਬਾਈਆਂ ਦਾ ਜਿਹੜਾ ਘਰ ਹੈ ਉਹ ਸਾਦਾ ਵੀ ਹੈ ਤੇ ਹਰ ਸੁੱਖ ਸਹੂਲਤ ਨਾਲ ਲੈਸ ਵੀ ਹੈ। ਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਬਾਈਆਂ ਦੇ ਫਾਰਮ ਹਾਊਸ ਤੇ ਬਾਈਆਂ ਦੇ ਘਰ ਦੇ ਦਰਸ਼ਨ ਕਰਾਵਾਂਗੇ। ਅੱਜ ਤੱਕ ਦੀ ਆਪਣੀ ਵੀਡੀਓ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿਵੇਂ ਦਾ ਲੱਗਿਆ ਤੇ ਚੈਨਲ ਦੇ ਨਾਲ ਜੁੜੇ ਰਹੋ। Shivraj Travel Stories ਤੇ ਪਵਨ ਬਾਗੜੀ ਬਾਈ ਜੀ।
ਐਦਾਂ ਹੀ ਦੇਖਦੇ ਰਹੋ ਵੀ ਅਸੀਂ ਕਿਵੇਂ ਕਿਵੇਂ ਸਫ਼ਰ ਕਰਦੇ ਹਾਂ।
ਹਾਂ, ਕਿਵੇਂ ਸਾਨੂੰ ਪਿਆਰ ਮਿਲਦਾ ਹੈ।
ਅੱਜ ਦਾ ਖਰਚਾ?
ਅੱਜ ਦਾ ਖਰਚਾ ਸਾਡਾ, ਅੱਛਾ ਹਾਂ, ਪਵਨ ਨੇ ਯਾਦ ਕਰਾਤਾ, ਅੱਜ ਦਾ ਖਰਚਾ ਸਾਡਾ ਮਾਤਰ 20 ਰੁਪਏ। 10 ਰੁਪਏ ਇਹਦੇ ਚਾਹ ਦੇ ਕੱਪ ਦੇ, 10 ਰੁਪਏ ਮੇਰੇ ਚਾਹ ਦੇ ਕੱਪ ਦੇ। ਇੱਕ ਚਾਹ ਦਾ ਕੱਪ ਪੀਤਾ ਸੀ, ਉਹ ਵੀ ਮੁੱਲ ਲੈ ਕੇ, ਤੇ ਬਾਕੀ ਪੰਜੀਰੀ ਖਾ ਲਈ ਸੀ ਤੇ ਬਾਕੀ ਪਿਆਰ ਹੀ ਮਿਲਦਾ ਰਿਹਾ ਸਾਨੂੰ। ਠੀਕ ਹੈ ਜੀ।
ਸਾਥ ਦਿੱਤਾ।
ਅੱਛਾ ਹਾਂ, ਮੋਦੀ ਨੇ ਸਾਨੂੰ ਲੰਗਰ ਖਵਾਇਆ ਅੱਜ। ਹਾਂ।
ਮੋਦੀ ਨੇ।
ਠੀਕ, ਉਹ ਤਾਂ ਚੱਲ ਵੀਡੀਓ 'ਚ ਆਈ ਜਾਣਾ।
ਸਿੱਧੀ ਗੱਲਬਾਤ ਹੈ ਨਾ ਫਿਰ, ਸਿੱਧੀ।
ਹਾਂ, ਸਿੱਧੀ ਗੱਲ। ਠੀਕ ਹੈ ਜੀ, ਸਾਰਿਆਂ ਨੂੰ ਸ਼ੁਭ ਰਾਤਰੀ, ਗੁੱਡ ਨਾਈਟ, ਮਿਲਦੇ ਹਾਂ ਅਗਲੇ ਸਫ਼ਰ ਤੇ।
ਸੁਬਾਹ।